Swarn Singh Tehna ਜੀ, ਜੀ ਆਇਆਂ ਨੂੰ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਪ੍ਰੋਗਰਾਮ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ।
ਬੜੀ ਮਿਹਰਬਾਨੀ ਸਿੰਘ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ੍ਰੀ ਅਕਾਲ ਜੀ।
ਸਭ ਤੋਂ ਪਹਿਲਾਂ ਇਹ ਦੱਸੋ ਵੀ ਚੰਡੀਗੜ੍ਹ ਦੇ ਕੁਝ ਅੰਕੜੇ ਆਏ ਨੇ, ਕਿੰਨੇ ਲੋਕ ਨੇ ਤੇ ਕਿੰਨੀਆਂ ਕਾਰਾਂ ਨੇ?
ਸਿੰਘ ਸਾਹਿਬ, ਇਹ ਨਾ ਅਸਲ ਦੇ ਵਿੱਚ ਅੰਕੜੇ ਦੱਸਣ ਦੇ ਲਈ ਕਾਫੀ ਆ ਕਿ ਟ੍ਰੈਫਿਕ ਕਿਵੇਂ ਵਧੀ ਆ ਤੇ ਸੜਕਾਂ ਕਿਵੇਂ ਬੌਣੀਆਂ ਪੈ ਰਹੀਆਂ। ਦੇਖੋ, ਗੱਡੀਆਂ ਦੀ ਗਿਣਤੀ ਵਧੀ ਜਾਂਦੀ ਹੈ ਤੇ ਸੜਕਾਂ ਉਵੇਂ ਦੀਆਂ ਉਵੇਂ ਆ। ਇਹ ਗੱਲ ਇਕੱਲੇ ਚੰਡੀਗੜ੍ਹ ਦੀ ਨਹੀਂ, ਗੱਲ ਪੰਜਾਬ ਦੀ ਵੀ ਆ, ਦਿੱਲੀ ਦੀ ਵੀ ਆ, ਹੋਰ ਸੂਬਿਆਂ ਦੀ ਵੀ ਆ। ਚੰਡੀਗੜ੍ਹ ਦੇ ਵਿੱਚ ਕਿਉਂਕਿ ਸਾਡੀ ਪੰਜਾਬ ਦੀ ਰਾਜਧਾਨੀ ਹੈ, ਇਸ ਕਰਕੇ 13 ਲੱਖ ਤਾਂ ਉੱਥੇ ਲੋਕ ਆ ਤੇ 15 ਲੱਖ ਉੱਥੇ ਵਾਹਨ ਰਜਿਸਟਰਡ ਆ, ਜਿਹੜੀ ਕਿ ਵਹੀਕਲ ਆ ਜਿਹੜੇ ਉਹ 15 ਲੱਖ ਆ ਚੰਡੀਗੜ੍ਹ ਦੇ ਵਿੱਚ ਤੇ 13 ਲੱਖ ਉੱਥੋਂ ਦੇ ਲੋਕਾਂ ਦੀ ਗਿਣਤੀ ਆ। ਤੇ ਪਿਛਲੇ 5 ਸਾਲਾਂ ਦੇ ਵਿੱਚ ਚੰਡੀਗੜ੍ਹ ਦੇ ਵਿੱਚ 2,21,497 ਨਵੇਂ ਵਹੀਕਲ ਰਜਿਸਟਰਡ ਕੀਤੇ ਗਏ ਆ। ਤੇ ਇਹ ਅੰਕੜਾ ਜਿਹੜਾ ਆਇਆ ਉਹ ਹੈਗਾ ਜੀ ਰਜਿਸਟਰਿੰਗ ਐਂਡ ਲਾਇਸੈਂਸਿੰਗ ਅਥਾਰਟੀ ਦੇ ਰਾਹੀਂ ਪਤਾ ਲੱਗਾ ਵੀ ਭਾਈ ਇੱਥੇ ਵਹੀਕਲ ਕਿੰਨੇ ਆ ਤੇ ਕਿੰਨੀ ਦੇਰ ਬਾਅਦ ਕਿੰਨੇ ਰਜਿਸਟਰਡ ਹੋਏ ਆ। ਉਹ ਮਤਲਬ ਕਹਿਣ ਦਾ ਸਿਰਫ ਇੰਨਾ ਹੈ ਜੀ ਕਿ ਇੱਥੋਂ ਦੀਆਂ ਸੜਕਾਂ ਜਾਂ ਹੋਰ ਵੀ ਕਿਸੇ ਥਾਂ ਦੀਆਂ ਸੜਕਾਂ ਉਹ ਇੰਨੀਆਂ ਖੁੱਲੀਆਂ ਡੁੱਲੀਆਂ ਹਨ ਜਾਂ ਨਹੀਂ, ਟ੍ਰੈਫਿਕ ਦਾ ਕੀ ਹਾਲ ਆ। ਤੇ ਗੱਡੀਆਂ ਦੀ ਗਿਣਤੀ ਹੈ ਵੀ ਇੱਕ ਘਰ ਦੇ ਵਿੱਚ ਦੋ ਦੋ ਤਿੰਨ ਤਿੰਨ ਵੀ ਆ, ਮੋਟਰਸਾਈਕਲ ਤਾਂ ਹਰ ਕਿਸੇ ਦੇ ਘਰ ਦੇ ਵਿੱਚ ਹੈ, ਲਗਭਗ ਕਾਰ ਵੀ ਇੱਕੜ ਦੁੱਕੜ ਨੂੰ ਛੱਡ ਕੇ ਸਾਰੇ ਘਰਾਂ ਦੇ ਵਿੱਚ ਹੀ ਆ। ਕਈਆਂ ਦੇ ਘਰਾਂ ਵਿੱਚ ਦੋ ਦੋ ਤਿੰਨ ਤਿੰਨ ਚਾਰ ਚਾਰ ਕਾਰਾਂ ਵੀ ਆ, ਪਰ ਚੰਡੀਗੜ੍ਹ ਦੇ ਵਿੱਚ ਇੰਨੀਆਂ ਸੜਕਾਂ ਖੁੱਲੀਆਂ ਡੁੱਲੀਆਂ ਨਹੀਂ ਜਿੰਨੇ ਕਿ ਇਸ ਵੇਲੇ ਅੰਕੜੇ ਸਾਹਮਣੇ ਆਏ ਆ।
ਟਹਿਣਾ ਜੀ, ਕਹਿੰਦੇ ਪੰਜਾਬ ਦੇ ਵਿੱਚ ਗੈਂਗਸਟਰਿਜ਼ਮ ਇੰਨਾ ਵੱਧ ਗਿਆ, ਲੋਕ ਤੰਗ ਆ ਗਏ ਨੇ ਤੇ ਪਰਸਨਲ ਗਾਰਡ ਰੱਖ ਰਹੇ ਨੇ। ਜਿਹੜਾ ਜੰਨ ਦੇ ਵਿੱਚ ਗਿਆ ਹੋਇਆ ਸਰਪੰਚ ਦੇ ਗੋਲੀ ਮਾਰ ਕੇ ਮਾਰਨ ਤੋਂ ਪਿੱਛੋਂ ਜਿਹੜੇ ਮੁੰਡੇ ਭੱਜੇ ਆ ਤੇ ਉਸ ਤੋਂ ਬਾਅਦ ਦਹਿਸ਼ਤ ਇੰਨੀ ਫੈਲੀ ਆ ਕਿ ਪ੍ਰਾਈਵੇਟ ਗਾਰਡ ਰੱਖ ਲਏ ਲੋਕਾਂ ਨੇ।
ਬਿਲਕੁਲ ਸਿੰਘ ਸਾਹਿਬ, ਗੱਲ ਇਹ ਜੀ ਕਿ ਪ੍ਰਾਈਵੇਟ ਗਾਰਡ ਤਾਂ ਪਹਿਲਾਂ ਵੀ ਚੱਲਦੇ ਸੀ, ਪਰ ਇੱਕਦਮ ਪਹਿਲਾਂ ਆਪਾਂ ਵੇਖਦੇ ਸੀ ਵੀ ਗਾਇਕਾਂ ਦੇ ਕੋਲੇ ਆ, ਫਿਲਮੀ ਕਲਾਕਾਰਾਂ ਦੇ ਕੋਲੇ ਬਾਊਂਸਰ ਆ ਜਾਂ ਬੰਦੂਕਾਂ ਵਾਲੇ ਬੰਦੇ ਆ। ਪਰ ਹੁਣ ਤਾਂ ਸਿੰਘ ਸਾਹਿਬ ਮੈਂ ਅੱਜ ਇੱਕ ਰਿਪੋਰਟ ਪੜ੍ਹੀ ਆ ਵੀ ਜਿਨ੍ਹਾਂ ਦੀ ਛੋਟੀ ਮੋਟੀ ਦੁਕਾਨ ਵੀ ਚੱਲਦੀ, ਜਿਹਦਾ ਕੋਈ ਮਾੜਾ ਮੋਟਾ ਇਲਾਕੇ ਦੇ ਵਿੱਚ ਨਾਂ ਹੈਗਾ, ਉਹਨਾਂ ਦੇ ਵਿੱਚੋਂ ਵੀ ਕਈਆਂ ਨੇ ਹੁਣ ਦੋ ਦੋ ਗਨਮੈਨ ਆ ਜਿਹੜੇ ਰੱਖ ਲਏ ਆ, ਆਪਦੇ ਪਰਸਨਲ ਜਿਹੜੇ ਆ ਬੰਦੂਕਾਂ ਵਾਲੇ ਸਾਥੀ ਰੱਖ ਲਏ ਆ। ਕੋਈ ਮੰਨ ਲਓ ਦੋ ਬੰਦੇ ਰਿਟਾਇਰਡ ਆਰਮੀ ਦੇ ਵਿੱਚੋਂ ਆ ਉਹ ਰੱਖ ਲਏ ਜਾਂ ਕੋਈ ਹੋਰ ਰੱਖ ਲਏ ਆ। ਉਹਦਾ ਕਾਰਨ ਇਹ ਵੀ ਹੁਣ ਦੇਖੋ ਜੇ ਆਪਾਂ ਕਹੀਏ ਵੀ ਭਾਈ ਮੈਨੂੰ ਧਮਕੀ ਆਈ ਆ ਤੇ ਮੈਨੂੰ ਜੀ ਸੈਲਫ ਡਿਫੈਂਸ ਵਾਸਤੇ ਲਾਇਸੈਂਸ ਦਿੱਤਾ ਜਾਵੇ, ਉਹ ਲਾਇਸੈਂਸ ਤਾਂ ਹੁਣ ਬੜਾ ਲੰਮਾ ਸਮਾਂ ਨਹੀਂ ਬਣਦਾ, ਪ੍ਰਕਿਰਿਆ ਬੜੀ ਤਿੱਖੀ ਹੋ ਗਈ ਆ, ਬੜੀ ਸਖਤ ਹੋ ਗਈ ਆ, ਤੇ ਪਤਾ ਕੋਈ ਨਹੀਂ ਵੀ 15 ਮਿੰਟਾਂ ਬਾਅਦ ਧਮਕੀ ਕਿਹਨੂੰ ਆ ਜੇ ਤੇ ਕਿਹੋ ਜਿਹੀ ਆ ਜੇ। ਸੋ ਚੋਹਲਾ ਸਾਹਿਬ ਦੇ ਵੱਲ ਗੱਲ ਕਰੀਏ, ਜਲੰਧਰ ਦੀ ਗੱਲ ਕਰੀਏ, ਬਹੁਤ ਸਾਰੇ ਡਾਕਟਰ, ਬੜੇ ਰੀਅਲ ਸਟੇਟ ਨਾਲ ਜੁੜੇ ਹੋਏ, ਬੜੇ ਸੁਨਿਆਰ ਭਾਈਚਾਰੇ ਦੇ ਲੋਕ, ਬੜੇ ਗਵੱਈਏ ਤੇ ਬੜੇ ਹੋਰ ਲੋਕ ਆ ਜਿਹੜੇ ਪੈਸੇ ਵਾਲੇ ਆ ਜਾਂ ਜਿਹੜੇ ਥੋੜਾ ਬਹੁਤਾ ਕਾਰੋਬਾਰ ਜਿਹਨਾਂ ਦਾ ਚੱਲਦਾ, ਉਹਨਾਂ ਨੇ ਹੁਣ ਆਪਦੇ ਪ੍ਰਾਈਵੇਟ ਗਾਰਡ ਰੱਖਣੇ ਸ਼ੁਰੂ ਕਰਤੇ। ਤੇ ਅੱਜ ਅਖਬਾਰ ਦੇ ਵਿੱਚ ਇੱਕ ਰਿਪੋਰਟ ਆ ਵੀ ਪੰਜਾਬ ਦੇ ਵਿੱਚ ਚਲੋ ਦੋ ਦੋ ਬੰਦੇ ਤਿੰਨ ਤਿੰਨ ਬੰਦੇ ਇੱਕ ਜਣੇ ਨੇ ਰੱਖੇ ਆ, ਚਲੋ ਰੁਜ਼ਗਾਰ ਵੀ ਮਿਲਿਆ, ਪਰ ਪੰਜਾਬ ਦੇ ਵਿੱਚ ਦਹਿਸ਼ਤ ਇਸ ਕਦਰ ਆ। ਤੁਸੀਂ ਦੇਖੋ ਵੀ ਕੱਲ ਖਬਰ ਆਈ ਸੀ ਵੀ ਅੰਮ੍ਰਿਤਸਰ ਦੇ ਵਿੱਚ ਇੱਕ ਸੁਨਿਆਰੇ ਦੀ ਦੁਕਾਨ ਤੇ ਗੋਲੀ ਚੱਲੀ ਆ, ਅੱਜ ਖਬਰ ਆਈ ਜੀ ਲੁਧਿਆਣੇ ਦੇ ਹੈਬੋਵਾਲ ਦੇ ਵਿੱਚ ਚੰਦਰ ਨਗਰ ਆ, ਇਹ ਚੰਦਰ ਨਗਰ ਦੇ ਵਿੱਚ ਕੱਪੜੇ ਵਾਲੀ ਦੁਕਾਨ ਆ ਤੇ ਕੱਪੜੇ ਵਾਲੀ ਦੁਕਾਨ ਬੜੀ ਛੋਟੀ ਆ ਤੇ ਉਹਦੇ ਮਾਲਕ ਨੂੰ ਫੋਨ ਆਇਆ ਵੀ 50 ਲੱਖ ਰੁਪਇਆ ਦੇ ਦੇ, ਨਹੀਂ ਤਾਂ ਗੋਲੀ ਮਾਰਾਂਗੇ। ਉਹ ਕਹਿੰਦਾ ਵੀ ਮੇਰੇ ਕੋਲੇ ਹੈ ਨਹੀਂ ਭਾਈ, ਤੁਸੀਂ ਗੋਲੀ ਮਾਰ ਜਿਓ। ਲਓ ਜੀ, ਰਾਤ ਨੂੰ ਉਹਦੀ ਦੁਕਾਨ ਤੇ ਗੋਲੀਆਂ ਚੱਲ ਗਈਆਂ। ਇਹ 4 ਦਿਨ ਪਹਿਲਾਂ ਦੀ ਗੱਲ ਆ, ਮਾਝੇ ਦੇ ਵਿੱਚ ਇੱਕ ਕਰਿਆਨੇ ਵਾਲੀ ਦੁਕਾਨ ਤੇ ਗੋਲੀ ਚੱਲੀ ਆ, ਉਹਨੂੰ ਵੀ ਫਿਰੌਤੀ ਦਾ ਫੋਨ ਆਇਆ। ਸੋ ਐਦਾਂ ਦਾ ਹਰ ਰੋਜ਼ ਦਾ ਕੰਮ ਬਣ ਗਿਆ ਜੀ ਇਹ।
ਜਿਹੜੇ ਗਾਰਡ ਰੱਖਦੇ ਨੇ ਜੀ, ਇੱਕ ਘਸੁੰਨ ਮੁੱਕੀ ਵਾਲੇ ਗਾਰਡ ਨੇ, ਤਕੜੇ ਡੌਲਿਆਂ ਵਾਲੇ ਮੁੰਡੇ ਨੇ, ਜਾਂ ਕਿ ਇਹਨਾਂ ਕੋਲ ਬੰਦੂਕ ਪਿਸਤੌਲ ਹੈ ਕੋਈ? ਇੱਕ ਤਾਂ ਗਾਰਡ ਹੁੰਦੇ ਨਾ ਵੀ 12 ਬੋਰ ਦੀ ਬੰਦੂਕ ਲੈ ਕੇ ਤੇ ਗਲ 'ਚ ਪਾ ਕੇ ਦਰਵਾਜ਼ੇ 'ਚ ਖੜੇ ਰਹਿੰਦੇ ਆ, ਜੇ ਕੋਈ ਆਏ ਤਾਂ ਉਹਨੂੰ ਲੁੱਟੇ ਤਾਂ ਉਹ ਗੋਲੀ ਚਲਾ ਦੇਣ। ਪਰ ਆਮ ਤੌਰ ਤੇ ਹਥਿਆਰ ਜਿਹੜੇ ਦਿੱਤੇ ਗਏ ਨੇ ਲੋਕਾਂ ਨੂੰ, ਉਹਨਾਂ ਦੇ ਪਰਸਨਲ ਸੈਲਫ ਡਿਫੈਂਸ ਵਾਸਤੇ ਨੇ। ਜਿਹਦੇ ਕੋਲ 12 ਬੋਰ ਦੀ ਬੰਦੂਕ ਆ, ਫਰਜ਼ ਕਰੋ ਕਿਸੇ ਬੰਦੇ ਕੋਲੇ ਆਪਣੇ ਸੈਲਫ ਡਿਫੈਂਸ ਲਈ, ਕੀ ਉਹ ਗਾਰਡ ਬਣ ਸਕਦਾ, ਤਨਖਾਹ ਲੈ ਸਕਦਾ ਦੂਜਿਆਂ ਨੂੰ ਬਚਾਉਣ ਨੂੰ?
ਬਿਲਕੁਲ ਬਿਲਕੁਲ ਸਿੰਘ ਸਾਹਿਬ, ਗੱਲ ਇਹ ਵੀ ਜਿਹੜੇ ਹੁਣ ਆਰਮੀ ਦੇ ਰਿਟਾਇਰਡ ਬੰਦੇ ਆ ਨਾ, ਉਹਨਾਂ ਦੇ ਵੱਲੋਂ ਅਕਸਰ ਜਿਵੇਂ ਕੋਈ ਬੈਂਕ ਦੇ ਵਿੱਚ ਨੌਕਰੀ ਕਰ ਲਈ ਜਾਂ ਉਹਨਾਂ ਨੂੰ ਦੁਬਾਰਾ ਪੁਲਿਸ ਦੀ ਨੌਕਰੀ ਵੀ ਮਿਲ ਜਾਂਦੀ ਹੈ ਜਾਂ ਕੋਈ ਪ੍ਰਾਈਵੇਟ ਕਿਸੇ ਫਰਮ ਦੇ ਵਿੱਚ ਨੌਕਰੀ ਕਰ ਲੈਂਦੇ ਆ। ਇੱਦਾਂ ਹੁਣ ਮੰਨ ਲਓ ਕਿਸੇ ਬੰਦੇ ਦੇ ਕੋਲੇ ਪਿਸਤੌਲ ਹੋਵੇ ਵੀ, ਮੰਨ ਲਓ ਕੋਈ ਸੁਨਿਆਰ ਭਾਈਚਾਰੇ ਦਾ ਬੰਦਾ ਜਾਂ ਕੋਈ ਰੀਅਲ ਸਟੇਟ ਵਾਲਾ ਜਾਂ ਕੋਈ ਗਵੱਈਆ, ਉਹ ਤਾਂ ਹੁਣ ਆਪਦਾ ਦੁਕਾਨ ਦੇ ਵਿੱਚ ਆਪਦਾ ਹੱਟੀ ਤੇ ਕੰਮ ਕਰੀ ਜਾਂਦਾ, ਕੀ ਪਤਾ ਕੌਣ ਆ ਗਿਆ ਗੇਟ ਦੇ ਵਿੱਚ ਜਾਂ ਬੰਦੇ ਦਾ ਕੀ ਮਕਸਦ ਆ। ਸੋ ਇਸ ਕਰਕੇ ਗੇਟ ਦੇ ਵਿੱਚ ਖੜਾਏ ਜਾਂਦੇ ਬੰਦੂਕਾਂ ਵਾਲੇ। ਜਿਹੜੇ ਬਾਊਂਸਰ ਹੁੰਦੇ ਆ ਉਹਨਾਂ ਦੇ ਵਿੱਚੋਂ ਬਹੁਤਿਆਂ ਦੇ ਕੋਲੇ ਹਥਿਆਰ ਨਹੀਂ ਹੁੰਦਾ, ਡੋਲੇ ਹੁੰਦੇ ਆ। ਪਰ ਜਿਹੜੇ ਗਾਰਡ ਅੱਜ ਕੱਲ੍ਹ ਇਹ ਬੰਦੂਕਾਂ ਵਾਲੇ ਰੱਖਣੇ ਸ਼ੁਰੂ ਕੀਤੇ ਆ ਜੀ। ਆ ਜਲੰਧਰ ਦੇ ਕਈ ਹਸਪਤਾਲ ਆ ਜਿਨ੍ਹਾਂ ਦੇ ਬਾਹਰ ਬਾਊਂਸਰ ਵੀ ਖੜੇ ਤੇ ਬੰਦੂਕਾਂ ਵਾਲੇ ਵੀ ਖੜੇ ਆ ਜੀ।
ਤੇ ਬਾਕੀ ਸਾਨੂੰ ਦੱਸੋ ਵੀ ਜਲੰਧਰ ਦੇ ਵਿੱਚ ਜਿਹੜਾ ਨਸ਼ਿਆਂ ਦੇ ਵਿਰੁੱਧ ਯੁੱਧ ਚੱਲਿਆ ਸੀ, ਉਹ ਚੱਲ ਰਿਹਾ ਹਲੇ ਵੀ?
ਬਿਲਕੁਲ ਜੀ, ਅੱਜ ਇਹਦੇ ਦੂਜੇ ਪੜਾਅ ਦੀ ਸ਼ੁਰੂਆਤ ਕੀਤੀ ਗਈ ਆ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦੇ ਵੱਲੋਂ ਤੇ ਦਿੱਲੀ ਦੇ ਸਾਬਕਾ ਮੁੱਖ ਮੰਤਰੀ ਕੇਜਰੀਵਾਲ ਦੇ ਵੱਲੋਂ ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਦੇ ਵਿੱਚ ਇਹਦੀ ਸ਼ੁਰੂਆਤ ਕੀਤੀ ਗਈ ਆ। ਉਹਨਾਂ ਨੇ ਇਹ ਗੱਲ ਕਹੀ ਆ ਅੱਜ ਕੇਜਰੀਵਾਲ ਹੋਰਾਂ ਨੇ ਤੇ ਭਗਵੰਤ ਮਾਨ ਨੇ, ਉਹ ਕਹਿੰਦੇ ਵੀ ਦੇਖੋ ਗੱਲ ਬੜੀ ਸਾਫ਼ ਤੇ ਸਪਸ਼ਟ ਆ, ਅਸੀਂ ਯੁੱਧ ਪੰਜਾਬ ਦੇ ਵਿੱਚ ਨਸ਼ਿਆਂ ਦੇ ਵਿਰੁੱਧ ਸ਼ੁਰੂ ਕੀਤਾ ਤੇ ਅਸੀਂ ਪੰਜਾਬ ਦੇ ਵਿੱਚ ਉਹ ਕਹਿੰਦੇ ਜੀ ਨਸ਼ੇ ਲਗਭਗ ਖਤਮ ਕੀਤੇ ਵੀ ਆ, ਪਰ ਦੂਜੇ ਪੜਾਅ ਦੀ ਕਾਰਵਾਈ ਵੀ ਉਹ ਕਹਿੰਦੇ ਜੀ ਜਾਰੀ ਆ ਤੇ ਲਗਾਤਾਰ ਇਹ ਕਾਰਵਾਈ ਉਹ ਕਹਿੰਦੇ ਜੀ ਅਸੀਂ ਅੱਗੇ ਤੋਂ ਅੱਗੇ ਵਧਾਵਾਂਗੇ। ਅਗਲੀ ਗੱਲ ਇਹ ਕਹੀ ਆ ਕੇਜਰੀਵਾਲ ਹੋਰਾਂ ਨੇ ਕਿ ਇਸ ਤੋਂ ਪਿਛਲੀਆਂ ਸਰਕਾਰਾਂ ਸੀ ਜਿਹੜੀਆਂ, ਉਹਨਾਂ ਨੇ ਤਾਂ ਸਿਰਫ ਤੇ ਸਿਰਫ ਇਹ ਗੱਲ ਕੀਤਾ ਵੀ ਨਸ਼ਿਆਂ ਤੇ ਲਾਏ ਆ ਲੋਕ, ਉਹਨਾਂ ਨੇ ਨਸ਼ਿਆਂ ਦੇ ਨਾਂ ਦੇ ਉੱਤੇ ਰਾਜਨੀਤੀ ਕੀਤੀ ਆ, ਪਰ ਅਸੀਂ ਰਾਜਨੀਤੀ ਨਹੀਂ ਕਰਦੇ, ਅਸੀਂ ਯੁੱਧ ਨਸ਼ਿਆਂ ਦੇ ਵਿਰੁੱਧ ਕਰਕੇ ਤਸਕਰਾਂ ਦੇ ਘਰ ਵੀ ਢਾਏ ਆ, ਉਹਨਾਂ ਦੀਆਂ ਪ੍ਰਾਪਰਟੀ ਜ਼ਬਤ ਕੀਤੀਆਂ। ਤੇ ਕੇਜਰੀਵਾਲ ਤੇ ਭਗਵੰਤ ਮਾਨ ਨੇ ਕਿਹਾ ਵੀ ਨਸ਼ਿਆਂ ਦੇ ਖਿਲਾਫ ਬਹੁਤ ਫਰਕ ਪਿਆ ਤੇ ਜਿਹੜਾ ਰਹਿੰਦਾ ਮਾੜਾ ਮੋਟਾ ਹੁਣ ਪੈ ਜਾਣਾ।
ਬਾਕੀ ਜੀ ਰਾਮ ਜੀ ਦਾ ਵਿਰੋਧ ਕਰਨ ਦੇ ਵਿੱਚ ਕਾਂਗਰਸ ਵੀ ਹੁਣ ਆਮ ਆਦਮੀ ਪਾਰਟੀ ਦਾ ਸਾਥ ਦੇਗੀ ਜਾਂ ਵੱਖ-ਵੱਖ ਵਿਰੋਧ ਕਰ ਰਹੇ ਨੇ?
ਨਹੀਂ ਜੀ ਨਹੀਂ, ਅੱਡੋ ਅੱਡ ਹੋ ਕੇ ਵਿਰੋਧ ਕਰਨਗੇ ਜੀ, ਕਿਉਂਕਿ ਜੇ ਇਕੱਠੇ ਹੋ ਗਏ ਤੇ ਫਿਰ ਤਾਂ ਸਾਰਾ ਕੰਮ ਹੀ ਵਿਗੜ ਜਾਣਾ, ਕਿਉਂਕਿ ਜੇ ਇਕੱਠੇ ਹੋ ਗਏ ਤਾਂ ਫਿਰ ਤਾਂ ਬੀਜੇਪੀ ਨੇ ਤਾਂ ਬਾਕੀ ਪਾਰਟੀਆਂ ਨੇ ਗੱਲ ਕਹਿਣੀ ਆ ਵੀ ਵੋਟਾਂ ਵੇਲੇ ਕਦੇ ਇਕੱਠੇ ਹੋ ਜਾਂਦੇ ਤੇ ਕਦੇ ਅੱਡ ਅੱਡ ਹੋ ਜਾਂਦੇ ਆ। ਇਸ ਕਰਕੇ ਜਿਹੜੀ ਜੀ ਰਾਮ ਜੀ ਯੋਜਨਾ, ਉਹਦੇ ਖਿਲਾਫ ਵੀ ਲੋਕਾਂ ਨੂੰ ਜਾਗਰੂਕ ਕਰਨ ਦੇ ਲਈ ਵੀ ਉਹ ਹੈ ਕੀ ਆ, ਇਹ ਕਾਂਗਰਸ ਦੇ ਵੱਲੋਂ 7-8 ਦਿਨ ਦਾ ਇੱਕ ਪ੍ਰੋਗਰਾਮ ਉਲੀਕਿਆ ਗਿਆ। ਕੱਲ੍ਹ ਤੋਂ ਇਹਦੀ ਸ਼ੁਰੂਆਤ ਆ, 9 ਥਾਵਾਂ ਦੇ ਉੱਤੇ ਕਾਂਗਰਸ ਪਾਰਟੀ ਦੇ ਵੱਲੋਂ ਜੀ ਰਾਮ ਜੀ ਦਾ ਸੱਚ ਬਿਆਨ ਕੀਤਾ ਜਾਣਾ। ਉਧਰ ਬੀਜੇਪੀ ਨੇ ਪੰਜਾਬ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਜੀ ਰਾਮ ਜੀ ਦੇ ਹੱਕ ਦੇ ਵਿੱਚ ਬੋਲਣਾ ਸ਼ੁਰੂ ਕੀਤਾ। ਉਹ ਕਹਿੰਦੇ ਵੀ ਦੇਖੋ ਇਹ ਯੋਜਨਾ ਦੇ ਪ੍ਰਤੀ ਭਰਮ ਫੈਲਾ ਰਹੇ ਆ, ਇਹਦਾ ਫਾਇਦਾ ਕੀ ਹੋਊਗਾ, ਪਹਿਲਾਂ ਕੀ ਟੁੱਟ ਗਿਆ ਸੀ ਤੇ ਹੁਣ ਅਸੀਂ ਕੀ ਲੈ ਕੇ ਆ ਰਹੇ ਹਾਂ, ਇਹਨਾਂ ਨੇ ਆਹ ਕੰਮ ਸ਼ੁਰੂ ਕੀਤਾ। ਤੇ ਕਾਂਗਰਸ ਨੇ ਇਹ ਗੱਲ ਕਹੀ ਹੈ ਵੀ ਅਸੀਂ ਸੱਚ ਦੱਸਾਂਗੇ ਵੀ ਇਹਨਾਂ ਦਾ ਮਕਸਦ ਕੀ ਹੈ ਜੀ।
ਐਸਸੀ ਕਮਿਸ਼ਨ ਨੇ ਕਿਹੜੇ ਡੀਐਸਪੀ ਦੀ ਤੇ ਕਿਹੜੇ ਐਸਪੀ ਦੀ ਜਵਾਬ ਤਲਬੀ ਕੀਤੀ ਹੈ?
ਇਹ ਜੀ ਪਟਿਆਲਾ ਦੇ ਵੱਲੋਂ ਆ, ਉੱਥੋਂ ਦੇ ਜਿਹੜੇ ਡੀਐਸਪੀ ਤੇ ਐਸਪੀ ਨੂੰ ਤਲਬ ਕੀਤਾ। ਉਹਦੇ ਪਿੱਛੇ ਵਜ੍ਹਾ ਇਹ ਆ ਵੀ ਪਿਛਲੇ ਕੁਝ ਕੁ ਸਮੇਂ ਦੇ ਵਿੱਚ ਕੁਝ ਕੁ ਲੋਕਾਂ ਨੂੰ ਵਧੀਕੀਆਂ ਦਾ ਸਾਹਮਣਾ ਕਰਨਾ ਪਿਆ, ਧੱਕਾ ਹੋਇਆ, ਜਿਹਦੇ ਕਰਕੇ ਜਸਵੀਰ ਸਿੰਘ ਗੜੀ ਜਿਹੜੇ ਕਿ ਐਸਸੀ ਕਮਿਸ਼ਨ ਦੇ ਚੇਅਰਮੈਨ ਆ, ਉਹਨਾਂ ਨੇ ਪਤਾ ਲੱਗਾ ਜੀ ਕਿ ਪਟਿਆਲਾ ਦੇ ਐਸਐਸਪੀ ਤੇ ਡੀਐਸਪੀ ਸਿਟੀ 1 ਇਹਨਾਂ ਨੂੰ ਤਲਬ ਕੀਤਾ। ਤੇ ਗੜੀ ਨੇ ਦੱਸਿਆ ਜੀ ਕਿ ਪਿੰਡ ਬਲਬੇੜਾ ਇਥੋਂ ਦੇ ਰਾਮ ਪ੍ਰਸਾਦ ਨੇ ਕਮਿਸ਼ਨ ਦੇ ਕੋਲ ਸ਼ਿਕਾਇਤ ਕੀਤੀ ਸੀ ਕਿ ਮੇਰਾ ਮੁੰਡਾ ਗੁਰਤੇਜ ਸਿੰਘ ਇੱਕ ਦੁਕਾਨ ਤੇ ਕੰਮ ਕਰਦਾ ਸੀ, 23 ਦਸੰਬਰ ਨੂੰ ਘਰੋਂ ਉਹ ਕੰਮ ਦੇ ਉੱਤੇ ਗਿਆ ਤੇ 11 ਕੁ ਵਜੇ ਉਹਨੂੰ ਸੁਬਾਹ ਸਵੇਰੇ ਕਾਲ ਆ ਗਈ ਵੀ ਭਾਈ ਤੁਹਾਡੇ ਮੁੰਡੇ ਦੀ ਮੌਤ ਹੋ ਗਈ। ਮੋਰਚਰੀ ਦੇ ਵਿੱਚ ਮੇਰੇ ਮੁੰਡੇ ਦੀ ਦੇਹ ਰਖਵਾਤੀ। ਸਿਵਲ ਲਾਈਨ ਪੁਲਿਸ ਥਾਣੇ ਨੇ ਕੋਈ ਕਾਰਵਾਈ ਨਹੀਂ ਕੀਤੀ। ਧਾਰਾ 174 ਦੇ ਤਹਿਤ ਕਾਰਵਾਈ ਕਰਕੇ ਅੰਤਿਮ ਸੰਸਕਾਰ ਵਾਸਤੇ ਕਹਿਤਾ। ਉਹ ਕਹਿੰਦੇ ਜੀ ਕਿ ਮੈਂ ਆਪਦੇ ਮੁੰਡੇ ਦੀ ਬੋਡੀ ਆਪ ਦੇਖੀ ਸੀ, ਉਹਦਾ ਸਰੀਰ ਝੁਲਸਿਆ ਪਿਆ ਸੀਗਾ ਤੇ ਸਾਡੀ ਕੋਈ ਸੁਣਵਾਈ ਨਹੀਂ ਹੋਈ। ਇਸ ਮਸਲੇ ਦੇ ਉੱਤੇ ਬੁਲਾਇਆ ਗਿਆ ਡੀਐਸਪੀ ਸਤਨਾਮ ਸਿੰਘ ਨੂੰ 14 ਤਰੀਕ ਨੂੰ। ਇਸੇ ਤਰੀਕੇ ਦਾ ਇੱਕ ਹੋਰ ਮਾਮਲਾ ਸੁਖਦੀਪ ਕੌਰ ਨਾਂ ਦੀ ਔਰਤ ਨਾਲ ਜੁੜਿਆ ਹੋਇਆ, ਇਸ ਮਾਮਲੇ ਦੇ ਵਿੱਚ ਤਲਬ ਕੀਤਾ ਗਿਆ। ਮਤਲਬ ਇਹ ਜੀ ਕਿ ਗੜੀ ਹੋਰਾਂ ਦੇ ਵੱਲੋਂ ਦੋ ਵੱਖ-ਵੱਖ ਮਾਮਲਿਆਂ ਦੇ ਵਿੱਚ ਬੁਲਾਇਆ ਗਿਆ।
ਅੱਛਾ, ਚੰਡੀਗੜ੍ਹ ਦੇ ਮੇਅਰ ਦੀ ਚੋਣ ਦੇ ਸਬੰਧ ਦੇ ਵਿੱਚ ਦੇਖੋ, ਆਮ ਆਦਮੀ ਪਾਰਟੀ ਵਾਲੇ ਵੀ ਉਹਨਾਂ ਦਾ ਵਿਰੋਧ ਕਰਦੇ ਨੇ ਬੀਜੇਪੀ ਦਾ ਤੇ ਕਾਂਗਰਸ ਵੀ। ਇਹ ਵੀ ਵਿਰੋਧ ਵੱਖ-ਵੱਖ ਆ ਕਿ ਇਸ ਤੇ ਇਕੱਠੇ ਨੇ ਉਹ?
ਨਹੀਂ ਜੀ, ਹੁਣ ਇਹਨਾਂ ਨੂੰ ਅੱਡ ਅੱਡ ਹੋਣਾ ਪਿਆ ਜੀ। ਪਹਿਲਾਂ ਤਾਂ ਇਕੱਠੇ ਹੀ ਹੁੰਦੇ ਸੀਗੇ, ਪਰ ਹੁਣ ਇਹਨਾਂ ਨੂੰ ਅੱਡ ਅੱਡ ਹੋਣਾ ਪਿਆ, ਕਿਉਂਕਿ ਪਿਛਲੀ ਵਾਰ ਕੀ ਹੋਇਆ ਜੀ, ਮੇਅਰ ਤਾਂ ਜਿਹੜੀ ਭਾਜਪਾ ਦੀ ਤੇ ਡਿਪਟੀ ਮੇਅਰ ਤੇ ਸੀਨੀਅਰ ਡਿਪਟੀ ਮੇਅਰ ਕਾਂਗਰਸ ਦੇ ਬਣ ਗਏ ਤੇ ਆਮ ਆਦਮੀ ਪਾਰਟੀ ਕਹਿੰਦੀ ਵੀ ਭਾਈ ਸਾਨੂੰ ਵਰਤਿਆ ਗਿਆ, ਸਾਨੂੰ ਧੋਖਾ ਹੋ ਗਿਆ। ਸੋ ਐਤਕੀ ਇਹ ਅੱਡੋ ਫੱਟੀ ਆ, ਕਾਂਗਰਸ ਨੇ ਆਪ ਦਾ, ਆਪ ਨੇ ਕਾਂਗਰਸ ਦਾ ਸਾਥ ਨਹੀਂ ਦੇਣਾ। ਮਤਲਬ ਇਹ ਜੀ ਕਿ ਐਤਕੀ ਤਿੰਨੇ ਹੀ ਅਹੁਦੇ ਬੀਜੇਪੀ ਦੇ ਕੋਲੇ ਚਲੇ ਜਾਣੇ ਆ, ਕਿਉਂਕਿ ਮੇਅਰ ਦੇ ਵਾਸਤੇ ਤਾਂ ਉਹਨਾਂ ਨੇ ਆਪਦਾ ਕੋਈ ਸ਼ਕਤੀ ਪ੍ਰਦਰਸ਼ਨ ਕੀਤਾ ਹੀ ਆ। ਜਦੋਂ ਹੁਣ ਦੋਵੇਂ ਧਿਰਾਂ ਅੱਡੋ ਫਾਟੀ ਹੈ, ਇਸ ਕਰਕੇ ਦੂਜੇ ਅਹੁਦੇ ਵੀ ਇਹਨਾਂ ਦੇ ਕੋਲੇ ਚਲੇ ਜਾਣੇ ਆ। ਸੋ ਅੱਜ ਕਾਂਗਰਸ ਨੇ ਇਹ ਗੱਲ ਕਹੀ ਆ ਵੀ ਭਾਈ ਸਾਡੇ ਉੱਤੇ ਦੋਸ਼ ਲਾਉਂਦੀ ਆਮ ਆਦਮੀ ਪਾਰਟੀ ਕਿ ਭਾਈ ਮੱਲਿਕਾਰਜੁਨ ਖੜਗੇ ਤੇ ਮੋਦੀ ਤਾਂ ਹੱਥ ਮਿਲਾਈ ਜਾਂਦੇ ਆ। ਉਹ ਕਹਿੰਦੇ ਵੀ ਤੁਸੀਂ ਦੱਸੋ ਵੀ ਕੇਜਰੀਵਾਲ ਤੇ ਮੋਦੀ ਦੀ ਕਿੰਨੇ ਵਾਰ ਮੁਲਾਕਾਤ ਹੋਈ ਆ? ਯਾਨੀ ਕਿ ਜਿਹੜੇ ਵੇਲੇ ਇੱਕ ਦਾ ਪ੍ਰਗਟਾਵਾ ਕਰਨਾ ਸੀ, ਉਸ ਵੇਲੇ ਇੱਕ ਦੂਜੇ ਦੇ ਉੱਤੇ ਸ਼ਬਦ ਕੁਵਾਰ ਹੋ ਰਹੇ।
ਇੱਕ ਮੈਸੇਜ ਆਇਆ ਟਹਿਣਾ ਜੀ, ਉਹ ਤੁਹਾਨੂੰ ਪੁੱਛਣਾ ਚਾਹੁੰਦੇ ਆ ਬਈ ਉਹ ਪੰਜਾਬ ਜਾ ਰਹੇ ਆ, ਉੱਥੋਂ ਕੋਈ ਕੰਪਨੀਆਂ ਵੀ ਹੈਗੀਆਂ ਜਿਹੜੇ ਬਾਡੀਗਾਰਡ ਰੱਖ ਸਕਦੇ ਨੇ? ਉਹ ਬੰਦੂਕ ਵਾਲਾ ਬਾਡੀਗਾਰਡ ਕੋਈ ਮਿਲਦਾ? ਇਹੋ ਜਿਹੀਆਂ ਏਜੰਸੀਆਂ ਖੁੱਲ੍ਹੀਆਂ ਹੋਈਆਂ ਨੇ ਜਿੱਥੇ ਜਾ ਕੇ ਤੁਸੀਂ ਬਾਡੀਗਾਰਡ ਹਾਇਰ ਕਰੋ 15-20 ਦਿਨ ਲਈ, ਮਹੀਨੇ ਲਈ, ਜਾਂ ਦੋ ਹਾਇਰ ਕਰ ਸਕਦੇ ਹੋ?
ਬਿਲਕੁਲ ਜੀ ਬਿਲਕੁਲ, ਇਹ ਗੱਲ ਸੱਚੀ ਹੈ ਜੀ ਕਿ ਇੱਥੇ ਬਹੁਤ ਸਾਰੀਆਂ ਹੈਗੀਆਂ ਜੀ। ਬਾਕੀ ਇਹ ਚੰਡੀਗੜ੍ਹ ਦੇ ਵਿੱਚ ਵੱਧ ਕੰਪਨੀਆਂ ਜੀ। ਉਹ ਤੁਹਾਨੂੰ ਜਿਹੜਾ ਉਹ ਬੰਦੇ ਦੇ ਬਾਰੇ ਤੁਸੀਂ ਕਹਿੰਦੇ ਵੀ ਮੇਰੀ ਰਿਕੁਆਇਰਮੈਂਟ ਕੀ ਆ, ਉਹ ਫਿਰ ਜਿਹੜੀਆਂ ਸਿਕਿਉਰਿਟੀ ਕਰਮਚਾਰੀਆਂ ਨੂੰ ਮੁਹੱਈਆ ਕਰਵਾਉਂਦੀਆਂ ਤੇ ਉਹ ਜਿਹੜੇ ਤੁਹਾਨੂੰ ਦੇ ਦੇਣਗੇ ਜੀ ਬੰਦੇ, ਤੁਹਾਨੂੰ ਕਿੰਨੇ ਸਮੇਂ ਲਈ ਚਾਹੀਦੇ ਆ, ਕਿੰਨੇ ਬੰਦੇ ਚਾਹੀਦੇ ਆ, ਕਿੰਨੀ ਉਮਰ ਵਾਲੇ ਚਾਹੀਦੇ ਆ, ਕਿਹੜੇ ਲਾਇਸੈਂਸ ਵਾਲੇ ਚਾਹੀਦੇ ਆ, ਇਹ ਮਿਲ ਜਾਂਦੇ ਆ। ਹਾਲਾਂਕਿ ਮੈਨੂੰ ਇਹ ਮੁਕੰਮਲ ਜਾਣਕਾਰੀ ਨਹੀਂ ਭਾਈ ਕਿੰਨੀਆਂ ਹੈਗੀਆਂ, ਉਹ ਰਜਿਸਟਰਡ ਕੰਪਨੀਆਂ ਉੱਦਾਂ ਕੁਝ ਹੈਗੀਆਂ ਜਿਹੜੀਆਂ ਬੰਦੇ ਮੁਹੱਈਆ ਕਰਵਾ ਦਿੰਦੀਆਂ ਜੀ।
ਕਲਾਕਾਰ ਨੂੰ ਮਾਰਨ ਵਾਲਾ ਸੋਸ਼ਲ ਮੀਡੀਆ ਤੇ ਕਿਵੇਂ ਫੜ ਲਿਆ?
ਇਹ ਜੀ ਅਸਲ ਦੇ ਵਿੱਚ ਨਾ ਪੰਜਾਬ ਦੇ ਵਿੱਚ ਕੁਝ ਕੁ ਲੋਕ ਐਸੇ ਆ ਜਿਹੜੇ ਵਿਹਲੀਆਂ ਖਾਂਦੇ ਆ, ਕਦੇ ਉਹਨੂੰ ਉਂਗਲ ਲਾਤੀ, ਕਦੇ ਉਹਦੇ ਬਾਰੇ ਕੁਛ ਲਿਖ ਕੇ ਪਾਤਾ, ਕਦੇ ਉਹਦੇ ਬਾਰੇ ਕੁਛ ਲਿਖ ਕੇ ਪਾਤਾ। ਉਹ ਵਿਹਲੜਾਂ ਦਾ ਕੰਮ ਹੈ ਜੀ ਇਹ, ਜੋ ਅਪਸ਼ਬਦਾਂ ਦੀ ਵਰਤੋਂ ਕਰਨੀ ਹੈ ਮੂਰਖਾਂ ਦਾ ਕੰਮ ਹੈ ਇਹ। ਸੋ ਆਹ ਜਿਹੜਾ ਕਦੇ ਕਿਸੇ ਜਿਉਂਦੇ ਬੰਦੇ ਨੂੰ ਮਾਰ ਦੇਣਾ, ਕਦੇ ਕਿਸੇ ਦਾ ਭੋਗ ਪਵਾ ਦਿੰਦੇ ਆ, ਕਦੇ ਕਿਸੇ ਦੀ ਬਰਸੀ ਮਨਾ ਦਿੰਦੇ ਆ, ਆਪੇ ਹੀ ਆਪਦੇ ਫੋਲੋਅਰਾਂ ਦੇ ਚੱਕਰ ਦੇ ਵਿੱਚ। ਇਹ ਜੀ ਗੀਤਾ ਜ਼ੈਲਦਾਰ ਗਾਇਕ ਆ ਜਿਹੜਾ, ਉਹਨੇ ਇੱਕ ਮੁੰਡਾ ਫੜਿਆ ਤੇ ਬਿਲਕੁਲ ਸਹੀ ਫੜਿਆ ਉਹਨੇ। ਇਹ ਕੋਈ ਹੁਣ ਮੇਰੇ ਕੋਲ ਪ੍ਰੀਤ ਢਿੱਲੋਂ ਨਾਂ ਦੀ ਕੋਈ ਆਈਡੀ ਬਣਾ ਕੇ ਨਾ ਉਹਦੇ ਉੱਤੇ ਕਲਾਕਾਰ ਉਹਨੇ 11-12 ਇਕੱਲੇ ਨਹੀਂ ਮਾਰਤੇ ਆ ਜੀ। ਉਹਦੇ ਵਿੱਚ ਜਿਵੇਂ ਉਹਨੇ Facebook ਤੇ ਆਪਦੇ ਫੋਟੋਆਂ ਪਾਉਂਦਾ, ਵੀਡੀਓ ਪਾਉਂਦਾ ਤੇ ਲਓ ਜੀ ਅੱਜ ਐਮੀ ਵਿਰਕ ਦੀ ਮੌਤ ਹੋ ਗਈ ਆ, ਐਮੀ ਵਿਰਕ ਦੇ ਗੋਲੀਆਂ ਏਦਾਂ ਵੱਜੀਆਂ, ਉਹ ਜਿਵੇਂ ਪੂਰੀ ਖਬਰ ਬਣਾ ਕੇ ਫਿਰ ਇਹਨੇ ਦੋ ਤਿੰਨ ਵਾਰੀ ਮਿਸ ਪੂਜਾ ਮਾਰੀ ਆ, ਬੱਬੂ ਮਾਨ ਨੂੰ ਵੀ ਮਾਰਤਾ, ਸੰਜੇ ਦੱਤ ਨੂੰ ਵੀ ਮਾਰਤਾ, ਦਲਜੀਤ ਨੂੰ, ਸਰਤਾਜ ਨੂੰ ਵੀ ਮਾਰਤਾ। ਉਹ ਇਹ ਸਾਰੀਆਂ ਵੀਡੀਓ ਗੀਤੇ ਜ਼ੈਲਦਾਰ ਨੇ ਮੀਡੀਆ ਦੇ ਵਿੱਚ ਦਿਖਾਈਆਂ ਵੀ ਆਹ ਦੇਖੋ ਤੇ ਆਹ ਬੈਠਾ ਕੋਲੇ ਜਿਹਨੇ ਆਪਦੇ ਪੇਜਾਂ ਦੇ ਉੱਤੇ ਪਾਈਆਂ। ਉਹ ਆਪ ਐਂਕਰਿੰਗ ਕਰ ਕਰਕੇ ਪਾਉਂਦਾ ਰਹਿੰਦਾ। ਹੁਣ ਉਹ ਬੰਦੇ ਨੇ ਮਾਫੀ ਵੀ ਮੰਗੀ ਆ ਤੇ ਫਿਰ ਇਹ ਤਾਂ ਪਤਾ ਨਹੀਂ ਕਾਨੂੰਨੀ ਕਾਰਵਾਈ ਵੀ ਸ਼ਾਇਦ ਹੋਵੇ ਜੀ।
ਅੱਛਾ, ਚੱਬੇ ਵਾਲਾ ਜਿਹੜਾ ਆਮ ਆਦਮੀ ਪਾਰਟੀ ਦਾ ਇੰਚਾਰਜ ਸੀ ਉਹ ਰੁੱਸ ਗਿਆ, ਕਹਿੰਦੇ ਰੁੱਸ ਕੇ ਪਾਰਟੀ ਛੱਡ ਗਿਆ।
ਬਿਲਕੁਲ ਜੀ, ਅੱਜ ਉਹਨੇ ਪਾਰਟੀ ਛੱਡਤੀ ਆ, ਮੁੱਢਲੀ ਮੈਂਬਰਸ਼ਿਪ ਤੋਂ ਅਸਤੀਫਾ ਵੀ ਦਿੱਤਾ। ਚੱਬੇਵਾਲ ਤੋਂ ਹਲਕਾ ਇੰਚਾਰਜ ਆ ਇਹ ਹਰਵਿੰਦਰ ਸਿੰਘ ਸੰਧੂ, ਤੇ ਇਹਨਾਂ ਨੇ ਇਹ ਗੱਲ ਕਹੀ ਆ ਕਿ ਮੈਂ ਭਾਈ ਆਪਦੀ ਘਰ ਵਾਪਸੀ ਕਰ ਲਈ, ਅਕਾਲੀ ਦਲ ਦੇ ਵਿੱਚ ਮੁੜ ਕੇ ਚਲਾ ਗਿਆ, ਕਿਉਂਕਿ ਇਹ ਬੰਦਾ ਜਿਹੜਾ ਉਹ ਵੋਟਾਂ ਦੇ ਮੌਕੇ ਤੇ ਆਮ ਆਦਮੀ ਪਾਰਟੀ 'ਚ ਆ ਗਿਆ ਸੀ, ਪਰ ਇਹਨੇ ਕਿਹਾ ਜੀ ਕਿ ਸਾਡੀ ਪਾਰਟੀ 'ਚ, ਆਮ ਆਦਮੀ ਪਾਰਟੀ 'ਚ ਮਿਹਨਤ ਦਾ ਮੁੱਲ ਨਹੀਂ ਪੈਂਦਾ ਗਾ, ਕਦਰ ਨਹੀਂ ਕਰਦੇ, ਇਸ ਕਰਕੇ ਮੈਂ ਤਾਂ ਭਾਈ ਮੁੜ ਕੇ ਆਪਦੀ ਪਾਰਟੀ ਵੱਲ ਚੱਲਿਆ ਤੇ ਫਿਰ ਇਹ ਅਕਾਲੀ ਦਲ ਦੇ ਵਿੱਚ ਵਾਪਸ ਆ ਗਿਆ ਜੀ।
ਜਿਹੜੇ ਪੰਜਾਬ ਵਿਧਾਨ ਸਭਾ ਦੇ ਸਪੀਕਰ ਨੇ ਜੀ ਸੰਧਵਾਂ ਸਾਹਿਬ, ਉਹ ਤਾਂ ਮੁਕੰਮਲ ਸਿੱਖ ਨੇ, ਕੋਈ ਉਹ ਸਹਿਜਧਾਰੀ ਨਹੀਂ, ਨਾ ਹੀ ਉਹ ਪਤਿਤ ਨੇ। ਉਹ ਜਥੇਦਾਰ ਸਾਹਿਬ ਦੀ ਪਰਫਾਰਮੈਂਸ ਦੇ ਉੱਤੇ ਕੀ ਸਵਾਲ ਚੁੱਕ ਰਹੇ ਨੇ?
ਦੇਖੋ, ਅੱਜ ਇਹਨਾਂ ਨੇ ਗੱਲ ਕਹੀ ਆ, ਕੁਲਤਾਰ ਸਿੰਘ ਸੰਧਵਾਂ ਸਾਹਿਬ ਆ ਜਿਹੜੇ, ਇਹ ਕੋਟਕਪੂਰਾ ਵਿਧਾਨ ਸਭਾ ਹਲਕੇ ਤੋਂ MLA ਆ। ਸਾਡਾ ਪਿੰਡ ਟਹਿਣਾ ਵੀ ਕੋਟਕਪੂਰਾ ਹਲਕੇ ਦੇ ਵਿੱਚ ਆਉਂਦਾ। ਉਹ ਗੱਲ ਇਹ ਜੀ ਕਿ ਕੁਲਤਾਰ ਸਿੰਘ ਸੰਧਵਾਂ ਨੇ ਅੱਜ ਗੱਲ ਕਹੀ ਜਥੇਦਾਰ ਸਾਹਿਬ ਦੇ ਬਾਰੇ। ਉਹ ਕਹਿੰਦੇ ਗਿਆਨੀ ਗੜਗੱਜ ਜੀ ਸਮੁੱਚੇ ਪੰਥ ਦੇ ਜਥੇਦਾਰ ਵਾਲੀ ਭੂਮਿਕਾ ਅਦਾ ਕਰਨ, ਕਿਸੇ ਵਿਅਕਤੀ ਵਿਸ਼ੇਸ਼ ਵਾਲੀ ਨਹੀਂ। ਉਹਨਾਂ ਦੇ ਵੱਲੋਂ ਜੋ ਬੀਤੇ ਦੇ ਵਿੱਚ ਕੁਝ ਵਿਅਕਤੀ ਵਿਸ਼ੇਸ਼ਾਂ ਦੀ ਤਰਫਦਾਰੀ ਕੀਤੀ ਜਾ ਰਹੀ ਹੈ, ਬਿਲਕੁਲ ਗਲਤ ਆ। ਇਹਨਾਂ ਨੇ ਫਿਰ ਉਹ ਬਾਦਲ ਪਰਿਵਾਰ ਦੇ ਉੱਤੇ, ਜਥੇਦਾਰਾਂ ਦੇ ਉੱਤੇ ਕੋਈ ਇਦਾਂ ਦਾ ਸ਼ਬਦਕ ਵਾਰ ਜਾਂ ਆਰ ਲਾਈ ਆ। ਪਰ ਇਹ ਹਾਲੇ ਤੱਕ ਉਹ ਜਿਹੜੀ ਭਗਵੰਤ ਮਾਨ ਸਾਹਿਬ ਨੇ ਕਿਹਾ ਸੀ ਕਿ ਮੈਂ 15 ਤਰੀਕ ਨੂੰ ਹਾਜ਼ਰ ਹੋ ਨਹੀਂ ਸਕਣਾ ਤੇ ਜਥੇਦਾਰ ਸਾਹਿਬ ਨੇ ਬੁਲਾਇਆ ਸੀ, ਉਹ ਕੋਈ ਅਗਲੀ ਤਰੀਕ ਹਾਲੇ ਤੈਅ ਨਹੀਂ ਹੋਈ ਵੀ ਕਦੋਂ ਭਗਵੰਤ ਮਾਨ ਨੂੰ ਬੁਲਾਇਆ ਜਾਣਾ ਤੇ ਦੂਜੀ ਵਾਰ ਉਹਨਾਂ ਨੇ ਆ ਸਕਣਾ ਕਿ ਨਹੀਂ ਆ ਸਕਣਾ।
ਤੇ ਬਾਕੀ ਸਤਿੰਦਰ ਕੋਹਲੀ ਦਾ ਕੀ ਬਣਿਆ ਜੀ, ਜਿਹੜੇ ਅਕਾਊਂਟੈਂਟ ਦੀ ਆਪਾਂ ਗੱਲ ਕਰਦੇ ਸੀ? ਉਹ PTC ਦਾ ਵੀ ਅਕਾਊਂਟੈਂਟ ਰਿਹਾ, ਬਾਦਲ ਸਾਹਿਬ ਦੇ ਅਕਾਊਂਟੈਂਟ ਰਹੇ, ਹੁਣ ਉਹ ਮੇਰਾ ਖਿਆਲ ਆ ਕੱਢ ਦਿੱਤੇ ਗਏ ਸਨ SGPC ਵੱਲੋਂ। ਕੀ ਬਣਿਆ ਉਹਦਾ?
ਦੇਖੋ ਜੀ, ਅੱਜ ਉਹਨੂੰ 5 ਦਿਨ ਦੇ ਪੁਲਿਸ ਰਿਮਾਂਡ ਦੇ ਉੱਤੇ ਭੇਜ ਦਿੱਤਾ ਗਿਆ। ਪੁਲਿਸ ਨੇ ਉਹਦੀ ਗ੍ਰਿਫਤਾਰੀ ਕਰ ਲਈ ਸੀਗੀ। ਸਤਿੰਦਰ ਸਿੰਘ ਕੋਹਲੀ, ਸਾਬਕਾ ਅਕਾਊਂਟੈਂਟ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਇਹਨੂੰ ਅੱਜ ਅੰਮ੍ਰਿਤਸਰ ਦੀ ਅਦਾਲਤ 'ਚ ਪੇਸ਼ ਕੀਤਾ ਗਿਆ ਤੇ ਹੁਣ ਪੁਲਿਸ ਦੇ ਕੋਲੋਂ ਇਸ ਗੱਲ ਦੀ ਪੜਤਾਲ ਕਰੂਗੀ ਵੀ 328 ਪਾਵਨ ਸਰੂਪਾਂ ਨਾਲ ਜੁੜਿਆ ਇਹ ਮਾਮਲਾ ਕਦੋਂ, ਕਿਵੇਂ ਤੇ ਕਿਹੜੇ ਹਾਲਾਤ ਦੇ ਵਿੱਚ ਸਾਹਮਣੇ ਆਇਆ, ਇਹਦੇ ਵਿੱਚ ਕਿਹੜੇ-ਕਿਹੜੇ ਲੋਕ ਸ਼ਾਮਲ ਸੀ, ਤੇ ਕਹਿੰਦੀ ਹੈ ਵੀ ਪੁੱਛਗਿੱਛ ਦੇ ਆਧਾਰ ਦੇ ਉੱਤੇ ਹੋ ਸਕਦਾ ਕਈ ਹੋਰ ਗ੍ਰਿਫਤਾਰੀਆਂ ਵੀ ਹੋ ਜਾਣ।
ਕੰਗਣਾ ਰਣੌਤ ਦੇ ਵਿਰੁੱਧ ਕੋਈ ਕਾਰਵਾਈ ਹੋਈ ਹੈ?
ਹਾਂ ਬਿਲਕੁਲ ਜੀ, ਕਾਰਵਾਈ ਇਹੀ ਹੋਈ ਹੈ ਕਿ ਅਦਾਲਤ ਨੇ ਨਿੱਜੀ ਪੇਸ਼ੀ ਤੋਂ ਛੋਟ ਵਾਲੀ ਗੱਲ ਮੰਨੀ ਨਹੀਂ ਤੇ ਉਹਨੇ ਇਹ ਗੱਲ ਕਹੀ ਸੀ ਆਪਣੇ ਵਕੀਲਾਂ ਦੇ ਰਾਹੀਂ ਕਿ ਭਾਈ ਮੇਰੀ ਜਾਨ ਨੂੰ ਵੀ ਖਤਰਾ ਤੇ ਮੈਂ ਬਿਜ਼ੀ ਵੀ ਬਹੁਤ ਹੁੰਨੀ ਆ, ਮੇਰਾ ਸਕੇਜੂਲ ਬੜਾ ਬਿਜ਼ੀ ਆ ਬਤੌਰ ਸੰਸਦ ਮੈਂਬਰ, ਇਸ ਕਰਕੇ ਮੈਂ ਵੀਡੀਓ ਕਾਨਫਰੰਸ ਦੇ ਰਾਹੀਂ ਪੇਸ਼ ਹੋਇਆ ਕਰੂੰਗੀ। ਪਰ ਅਦਾਲਤ ਨੇ ਉਹਦੀ ਇਸ ਅਰਜ਼ੀ ਨੂੰ ਰੱਦ ਕਰ ਦਿੱਤਾ, ਮੰਗ ਨੂੰ ਰੱਦ ਕਰ ਦਿੱਤਾ ਤੇ ਨਿੱਜੀ ਤੌਰ ਦੇ ਉੱਤੇ ਹੀ ਉਹਨੂੰ ਅਦਾਲਤ ਦੇ ਵਿੱਚ ਪੇਸ਼ ਹੋਣਾ ਪਊਗਾ ਤੇ ਅਗਲੀ ਤਰੀਕ ਹੈਗੀ ਜੀ 15 ਜਨਵਰੀ।
ਜੇ ਨਹੀਂ ਪੇਸ਼ ਹੁੰਦੇ ਤਾਂ ਫਿਰ ਵਾਰੰਟ ਗ੍ਰਿਫਤਾਰੀ ਜਾਰੀ ਹੋ ਜਾਣਗੇ?
ਗ੍ਰਿਫਤਾਰੀ ਦੇ ਵਾਰੰਟ ਬਿਲਕੁਲ ਜਾਰੀ ਹੋਣ ਦੀ ਸੰਭਾਵਨਾ ਜੀ। ਫਿਰ
ਟਹਿਣਾ ਜੀ, ਪਾਲਾ ਕਿੰਨਾ ਕਾ?
ਬਹੁਤ ਪਾਲਾ ਸਿੰਘ ਸਾਹਿਬ, ਅੱਜ 2 ਜੈਕਟਾਂ ਪਾ ਕੇ ਵੀ ਤੇ ਠੰਡ ਪੂਰਾ ਚੀਰਦੀ ਸੀ, ਬਹੁਤ ਪਾਲਾ ਸੱਚੀ ਮੁੱਚੀ ਬਈ ਧੁੱਟੜੀ ਚੜ੍ਹਦੀ ਬੈਠਿਆਂ ਨੂੰ ਵੀ ਰਜਾਈ ਨਾਲ ਕੰਬਲ ਜੋੜ ਕੇ ਵੀ ਠੰਡ ਆ ਤੇ ਮੋਟਰਸਾਈਕਲ ਦੇ ਉੱਤੇ ਤਾਂ ਇਉਂ ਲੱਗਦਾ ਵੀ ਜਿਵੇਂ ਤੁਸੀਂ ਬਰਫ਼ ਦੇ ਪਹਾੜਾਂ ਦੇ ਵਿੱਚ ਨਹੀਂ ਨਿਕਲਦੇ ਹੋ ਜੀ, ਵੀ ਬਰਫ਼ ਦੇ ਪਹਾੜਾਂ ਵਿੱਚ ਵੀ ਮੋਟਰਸਾਈਕਲ ਕੱਢ ਲਿਆ ਤੁਸੀਂ। ਤੇ ਪੂਰੇ ਪੰਜਾਬ ਦੇ ਵਿੱਚ ਕੋਰਾ, ਧੁੰਦ, ਤਰੇਲ ਸਿਖਰ ਦੇ ਉੱਤੇ ਆ। ਅੱਜ ਦਿਨ ਦੇ ਵੇਲੇ ਸੂਰਜ ਦੀ ਟਿੱਕੀ ਭੋਰਾ ਨਹੀਂ ਨਿਕਲੀ ਤੇ ਦਿਨ ਦੇ ਵੇਲੇ ਬਿਲਕੁਲ ਸਿੱਲ ਜੀ ਰਹੀ ਆ ਤੇ ਦਿਨ ਦੇ ਵੇਲੇ ਵੀ ਕਈ ਥਾਵਾਂ ਤੇ ਵਿਜ਼ੀਬਿਲਟੀ 30 ਤੋਂ ਲੈ ਕੇ 40 ਮੀਟਰ ਤੱਕ ਰਹੀ ਆ ਤੇ ਆਉਂਦੇ 6 ਦਿਨ ਪੰਜਾਬ ਦੇ ਵਿੱਚ ਧੁੰਦ ਤੇ ਕੋਰੇ ਨੇ ਵੱਟ ਕੱਢੀ ਰੱਖਣੇ ਜੀ।
ਕਣਕਾਂ ਖੜੀਆਂ ਗਿੱਠ ਗਿੱਠ ਲੰਮੀਆਂ?
ਬਿਲਕੁਲ ਜੀ, ਕਣਕਾਂ ਬੜੀਆਂ ਸੋਹਣੀਆਂ ਖੜੀਆਂ, ਬਾਬੇ ਦੀ ਕਿਰਪਾ। ਇਹ ਤਰੇਲ, ਇਹ ਧੁੰਦ, ਇਹ ਕੋਰਾ ਤੇ ਕਣਕ ਦੇ ਲਈ ਤਾਂ ਦੇਸੀ ਘਿਓ ਵਰਗਾ, ਖਾਲਸ ਦੇਸੀ ਘਿਓ ਵਰਗਾ ਜੀ।
ਟਹਿਣਾ ਜੀ, ਬਹੁਤ ਮਿਹਰਬਾਨੀ, ਬਹੁਤ ਸ਼ੁਕਰੀਆ।
ਬਹੁਤ ਮਿਹਰਬਾਨੀ, ਮਿਹਰਬਾਨੀ।